ਥਾਣਾ ਕੋਤਵਾਲੀ ਪੁਲਿਸ ਦੇ ਪਾਸ ਅੱਜ ਇੱਕ ਪੀੜਤ ਲੜਕੀ, ਜੋ ਕਿ ਨਾਬਾਲਗ ਹੈ, ਨੇ ਇੱਕ ਬਿਆਨ ਦਰਜ ਕਰਾਇਆ ਹੈ ਕਿ ਗੁਰਪ੍ਰੀਤ ਸਿੰਘ ਬੰਟੀ, ਜੋ ਕਿ ਹਾਜੀ ਰਤਨ ਏਰੀਆ ਦਾ ਰਹਿਣ ਵਾਲਾ ਹੈ, ਉਸ ਦੇ ਨਾਲ ਜਿਹੜਾ ਸਰੀਰਕ ਸ਼ੋਸ਼ਣ ਕਰਦਾ ਸੀ, ਜਿਸ ਦੇ ਤਹਿਤ ਥਾਣਾ ਕੋਤਵਾਲੀ ਵਿਖੇ ਗੁਰਪ੍ਰੀਤ ਸਿੰਘ ਬੰਟੀ ਦੇ ਖਿਲਾਫ 376 ਤੇ ਪੌਕਸੋ ਦੀਆਂ ਧਾਰਾਵਾਂ ਤਹਿਤ ਮੁਕੱਦਮਾ ਦਰਜ ਕੀਤਾ ਗਿਆ ਹੈ, ਜਿਸ ਦੇ ਤਹਿਤ ਗੁਰਪ੍ਰੀਤ ਸਿੰਘ ਬੰਟੀ ਨੂੰ ਉਸ ਮੁਕੱਦਮੇ 'ਚ ਗ੍ਰਿਫਤਾਰ ਕੀਤਾ ਜਾ ਚੁੱਕਾ ਹੈ ਤੇ ਜਿਹੜੀ ਪੀੜਤ ਲੜਕੀ ਹੈ, ਉਹਦਾ ਡਾਕਟਰੀ ਮੁਆਇਨਾ ਸਿਵਲ ਹਸਪਤਾਲ ਬਠਿੰਡਾ ਤੋਂ ਕਰਵਾਇਆ ਜਾ ਰਿਹਾ ਹੈ। ਲੇਡੀ ਇੰਸਪੈਕਟਰ ਸੁਖਵੀਰ ਕੌਰ ਇਸ ਮੁਕੱਦਮੇ ਤਫਤੀਸ਼ ਕਰ ਰਹੀ ਹੈ। ਜਿਹੜਾ ਦੋਸ਼ੀ ਨੂੰ ਮਾਨਯੋਗ ਅਦਾਲਤ 'ਚ ਪੇਸ਼ ਕੀਤਾ ਜਾਵੇਗਾ। ਪੇਸ਼ ਕਰਨ ਤੋਂ ਬਾਅਦ ਰਿਮਾਂਡ ਹਾਸਲ ਕਰਕੇ ਇਸ ਤੋਂ ਹੋਰ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾਵੇਗੀ।
ਇਹ ਕੋਈ ਹੁਣੇ ਤੁਰੰਤ ਦਾ ਮਾਮਲਾ ਜਾਂ ਪਹਿਲਾਂ ਤੋਂ ਹੀ ਇਹ ਚੱਲ ਰਿਹਾ ਸੀ ਕੋਈ ਸਰੀਰਕ ਸ਼ੋਸ਼ਣ?
ਨਹੀਂ, ਉਹ ਬਿਆਨ ਦੇ ਮੁਤਾਬਕ ਤਾਂ ਇਹ ਪਤਾ ਲੱਗਿਆ ਵੀ ਇਹਨਾਂ ਨੇ ਜਿਹੜਾ ਕਰੀਬ 6 ਮਹੀਨਿਆਂ ਦਾ ਮਾਮਲਾ ਚੱਲ ਰਿਹਾ ਹੈ। ਬਾਕੀ ਤਫਤੀਸ਼ ਦੇ ਵਿੱਚ ਸਾਰੇ ਤੱਥ ਸਾਹਮਣੇ ਆ ਜਾਣਗੇ।
ਇਹ ਕੰਮ ਕੀ ਕਰਦਾ ਸੀ?
ਗੁਰਪ੍ਰੀਤ ਸਿੰਘ ਬੰਟੀ ਜਿਹੜਾ ਹੈਗਾ, ਪ੍ਰਾਪਰਟੀ ਦਾ ਤੇ ਪੈਸੇ ਵਿਆਜ ਦੇਣ ਦਾ ਕੰਮ ਕਰਦਾ ਜੀ।